ਇਹ ਆਪਣੀਆਂ ਵੇਲਾਂ ਅੱਜ ਹੋ ਗਈਆਂ ਤਕਰੀਬਨ ਸਵਾ ਮਹੀਨੇ ਦੀਆਂ, ਤੇ ਆਪਾਂ ਇਸ ਤਰ੍ਹਾਂ ਇਹਦਾ ਸ਼ੈੱਡ ਬਣਾਇਆ ਸੀਗਾ, ਪੋਲ ਗੱਡ ਕੇ, ਤਾਰ ਬੰਨ੍ਹ ਕੇ ਪੂਰੀ ਪ੍ਰੋਪਰ। ਤਕਰੀਬਨ ਆਪਾਂ 200 ਫੁੱਟ ਲੰਬਾ ਇਹ ਬਣਾਇਆ ਫਰੇਮ ਜੀ। ਤੇ ਇਹ ਆਪਣੀਆਂ ਵੇਲਾਂ ਤਿਆਰ ਹੋ ਗਈਆਂ ਨੇ ਕਰੇਲੇ ਦੀਆਂ, ਔਰ ਅੱਜ ਆਪਾਂ ਤੋੜਾਈ ਸ਼ੁਰੂ ਕਰਾਂਗੇ ਇਹਨਾਂ ਦੀ। ਫਲ ਤਾਂ ਬਹੁਤ ਥੋੜ੍ਹਾ ਵਾ, ਪਰ ਸ਼ੁਰੂ ਹੋ ਜਾਊਗਾ। ਤੇ ਇੱਕ ਆਪਾਂ ਆਹ ਚੀਜ਼ ਮੰਗਾਈ ਹੈ ਜੀ, ਥੰਬ ਕਟਰ ਮੰਗਾਇਆ ਔਨਲਾਈਨ। ਜਿਵੇਂ ਆਪਣਾ ਆਹ ਫਰੂਟ ਆਪਣਾ ਤਿਆਰ ਹੋਇਆ ਜੀ, ਕਰੇਲੇ ਦਾ ਹੀ ਫਲ ਤਿਆਰ ਹੋਇਆ, ਸੌਰੀ। ਤੇ ਜਦੋਂ ਆਪਾਂ ਇਹਨੂੰ ਤੋੜਨਾ ਵਾ, ਮਤਲਬ ਇਹਦੇ ਨਾਲ ਕੀ ਆ, ਦੇਖੋ ਇਸ ਤਰ੍ਹਾਂ ਕੀਤਾ, ਉੱਤੋਂ ਇਹਨੂੰ ਥੋੜ੍ਹਾ ਜਿਹਾ ਪ੍ਰੈਸ ਕੀਤਾ, ਇਹਦੇ ਨਾਲ ਇਹਦੀ ਕਟਿੰਗ ਸਹੀ ਹੋ ਜਾਂਦੀ ਆ। ਜੇ ਆਪਾਂ ਬੇਲ ਨੂੰ ਖਿੱਚਦੇ ਹਾਂ, ਉਹ 'ਤੇ ਜ਼ੋਰ ਨਹੀਂ ਪੈਂਦਾ ਬੇਲ 'ਤੇ, ਕਿਉਂਕਿ ਬੇਲ ਇਹਦੀ ਬਹੁਤ ਨਰਮ ਹੁੰਦੀ ਹੈ ਜੀ। ਤਾਂ ਮੰਗਵਾਇਆ ਸੀ ਔਨਲਾਈਨ, ਇਹ ਸਸਤੇ ਮਿਲ ਗਿਆ ਸੀ। ਤੇ ਇਸ ਤਰ੍ਹਾਂ ਆਪਾਂ ਇਹ ਸਾਰਾ ਇਹ ਤਿਆਰ ਕੀਤਾ। ਇਹ ਆਪਣੀਆਂ ਘੀਏ ਦੀ ਵੇਲਾਂ, petha, ਤੇ ਇਹ ਆਪਣਾ ਪੂਰਾ ਫਰੇਮ ਤਿਆਰ ਹੋ ਚੁੱਕਿਆ। ਫਿਲਹਾਲ ਇਹਦੀ ਸਟਾਰਟਿੰਗ ਹੋ ਚੁੱਕੀ ਹੈ ਜੀ, ਤੇ ਬਾਕੀ ਹੁਣ ਅੱਗੇ ਦੇਖਦੇ ਹਾਂ। ਇਹ ਆਪਣਾ ਫਰੇਮ ਸੀਗਾ ਜੀ ਤਕਰੀਬਨ 200 ਫੁੱਟ ਲੰਬਾ, ਤੇ ਹੁਣ ਵੇਲਾਂ ਸਾਰੀਆਂ ਉੱਪਰ ਆ ਰਹੀਆਂ ਨੇ ਇਹਦੀਆਂ, ਤੇ ਨਾਲ ਰੱਸੀ ਬੰਨ੍ਹੀ ਹੋਈ ਆ, ਕਿਉਂਕਿ ਜਦੋਂ ਬੇਲ ਚੜ੍ਹਦੀ ਆ, ਰੱਸੀ ਨਾਲ ਲਪੇਟਾ ਲਪੇਟਾ ਮਾਰ ਕੇ ਚੜ੍ਹਦੀ ਆ, ਫਿਰ ਡਿੱਗਦੀ ਨਹੀਂ ਥੱਲੇ, ਔਰ ਇਹ ਮੁੜ ਕੇ ਉੱਪਰ ਫਰੇਮ 'ਚ ਆ ਕੇ ਸੈੱਟ ਹੋ ਜਾਂਦੀ ਹੈ। ਔਰ ਤਕਰੀਬਨ ਸਾਰਾ ਫਲ ਹੁਣ ਇਹਨਾਂ ਨੇ, ਜਿਵੇਂ ਆਹ ਦੇਖੋ ਲੌਕੀ ਫਲ ਚੁੱਕਿਆ ਹੋਇਆ ਬਹੁਤ ਵਧੀਆ। ਤੇ ਇੱਧਰ ਆਪਣਾ ਹੋ ਗਿਆ ਘੀਆ ਗੋਲ ਵਾਲਾ, ਇਹਨੇ ਵੀ ਫਲ ਵਧੀਆ ਚੱਕਿਆ ਵੇਲਾਂ ਨੇ। ਤੇ ਇਸ ਤਰ੍ਹਾਂ ਇਹ ਸਾਰਾ ਸੈਟਅਪ ਤਿਆਰ ਕੀਤਾ ਆਪਣਾ। ਫਸਟ ਟਾਈਮ ਕੀਤਾ ਜੀ, ਪਹਿਲਾਂ ਤਾਂ ਟੱਕਰਾਂ ਹੀ ਮਾਰਦੇ ਹੁੰਦੇ ਸੀਗੇ, ਹੁਣ ਥੋੜ੍ਹਾ ਜਿਹਾ ਸੋਚਿਆ ਵੀ ਨਹੀਂ ਯਾਰ, ਜੇ ਕਰਨਾ ਤਾਂ ਥੋੜ੍ਹਾ ਜਿਹਾ ਧਿਆਨ ਨਾਲ ਕਰੀਏ। ਤੇ ਮਤਲਬ ਇਹ ਆਪਣਾ ਹੁਣ ਜਿਹੜਾ ਸ਼ੈੱਡ ਬਣਾਇਆ ਆਪਣਾ, ਤਕਰੀਬਨ ਆਪਣਾ 4-5 ਸਾਲ ਚੱਲੂ ਵਧੀਆ। ਤੇ ਨਾਲ ਆਹ ਪੋਲ ਗੱਡੇ ਨੇ ਬਾਂਸ ਦੇ, ਤੇ ਉੱਤੇ ਸਾਰੀ ਫਰੇਮਿੰਗ ਕੀਤੀ ਹੋਈ ਆ ਤਾਰਾਂ ਦੀ, ਤੇ ਖਾਨੇ ਬਣਾ ਕੇ, ਤੇ ਬਹੁਤ ਵਧੀਆ ਫਿਲਹਾਲ ਤਾਂ ਲੱਗ ਰਿਹਾ ਸਾਰਾ ਕੁਛ। ਬਾਕੀ ਆਪਾਂ ਦੇਖਦੇ ਹਾਂ ਰਿਜ਼ਲਟ ਕੀ ਨਿਕਲਦਾ ਇਹਦਾ ਨਿਚੋੜ। ਮਿਹਨਤ ਤਾਂ ਆਪਾਂ ਸਾਰੀ ਕਰਦੇ ਹਾਂ। ਤੇ ਇਸ ਤਰ੍ਹਾਂ ਸਾਰਾ ਇਹ ਸੈਟਅਪ ਆਪਣਾ ਤਿਆਰ ਕੀਤਾ ਹੋਇਆ ਜੀ।
ਇਸ ਤਰ੍ਹਾਂ ਸਾਰਾ। ਅਤੇ ਇੱਕ ਲਾਈ ਸੀ ਬੇਲ ਆਪਾਂ ਜੀ ਪੇਠੇ ਦੀ। ਉਹ petha ਬਹੁਤ ਲੋਕ ਘੱਟ ਖਾਂਦੇ ਨੇ, ਅਸੀਂ ਵੀ ਬਹੁਤ ਘੱਟ ਖਾਂਦੇ ਹਾਂ ਘਰੇ, ਬਣ ਜਾਂਦਾ ਪਰ ਖਾਂਦੇ ਨਹੀਂ ਜ਼ਿਆਦਾ। ਅਤੇ ਆਹ ਆਪਣੀਆਂ ਬੇਲਾਂ ਕਰੇਲੇ ਦੀਆਂ, ਇਹ ਥੋੜ੍ਹੀਆਂ ਜਿਹੀਆਂ ਜ਼ਿਆਦਾ ਸੰਘਣੀਆਂ ਹੁੰਦੀਆਂ ਨੇ, ਟਿਲਰਿੰਗ ਜ਼ਿਆਦਾ ਹੁੰਦੀ ਇਹਦੀ। ਫਿਰ ਅਸੀਂ ਵਿੱਚ ਇਹਦੇ ਝਾੜੀਆਂ ਲਾਈਆਂ ਨੇ ਵੀ ਜਿਹੜਾ ਕਿ ਇਹਨੂੰ ਚੜ੍ਹਨ ਵਿੱਚ ਆਸਾਨੀ ਰਹੇ। ਇਸ ਤਰ੍ਹਾਂ ਹੀ। ਕਿੱਦਾਂ ਲੱਗਿਆ ਆਈਡੀਆ ਜੀ, ਸੁਝਾਅ ਦੇਣਾ ਮਾਰੇ ਇਸ ਤਰ੍ਹਾਂ।